ਹਾਏ ਵੇ ਰੱਬਾ, ਇੰਨੀ ਧੁੰਦ, ਦੱਸ ਤੂੰ ਮਾੜੀ ਮੋਟੀ ਧੁੱਪ ਕੱਢ ਲੈ, ਜਮਾ ਠੰਡ ਚ ਮਾਰੂਗਾ ਹੁਣ ਤਾਂ ਰੱਬ।
ਹਾਂਜੀ ਹਾਂਜੀ, ਠੀਕ ਹੈ, ਕੋਈ ਨਾ ਭੂਆ ਜੀ, ਠੀਕ ਆ।
ਕਿਹਦਾ ਫੋਨ ਸੀ?
ਭੂਆ ਦਾ ਸੀਗਾ, ਵਰਿੰਦਰ ਦੀ ਭੂਆ ਦਾ।
ਜੱਸੀ ਭੂਆ ਦਾ?
ਹੂੰ।
ਅੱਛਾ, ਕੀ ਕਹਿੰਦੇ ਸੀ?
ਕਹਿਣਾ ਕੀ ਆ, ਕਹਿੰਦੀ ਆਉਂਗੀ ਮੈਂ ਅੱਜ।
ਅੱਛਾ, ਚੱਲ ਵਧੀਆ ਗੱਲ ਆ ਕੁੜੇ, ਆਪਣੇ ਤੋਂ ਤਾਂ ਨਹੀਂ ਲੋਹੜੀ ਦੇਣ ਜਾਇਆ ਗਿਆ ਵਿਚਾਰੀ ਨੂੰ, ਆਪੇ ਆ ਕੇ ਲੈ ਜੂਗੀ।
ਵਧੀਆ ਕਿਹੜੀ ਗੱਲ ਹੈ ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਉਰੇ ਆਊਗੀ, ਉਰੇ ਆ ਕੇ ਫੇਰ ਉਹਨੇ ਬਾਪੂ ਦਾ ਉਹੀ ਪੱਖ ਪੂਰਨਾ, ਆਪਣੀ ਤਾਂ ਕੋਈ ਗੱਲ ਸੁਣਨੀ ਨਹੀਂ ਉਹਨੇ।
ਲੈ ਦੱਸ ਕੀ ਬਾਪੂ ਦਾ ਪੱਖ ਪੂਰਨਾ ਹੈ? ਤੂੰ ਮਾੜਾ ਚੰਗਾ ਨਾ ਬੋਲਿਆ ਕਰ, ਚੰਗੀਆਂ ਗੱਲਾਂ ਕਰੇਂਗੀ ਜੇ ਤਾਂ ਹੀ ਭੂਆ ਆਪਣਾ ਪੱਖ ਪੂਰੂਗੀ। ਨਾਲੇ ਉਹਨੇ ਤਾਂ ਵਿਚਾਰੀ ਨੇ ਕਦੇ ਆਪਾਂ ਨੂੰ ਮਾੜਾ ਚੰਗਾ ਕਿਹਾ ਹੀ ਨਹੀਂ। ਤੈਨੂੰ ਤਾਂ ਨਾ ਹਰੇਕ ਹੀ ਰਿਸ਼ਤੇਦਾਰ ਬੁਰਾ ਲੱਗਦਾ ਪ੍ਰੀਤ।
ਦੀਦੀ ਤੁਹਾਨੂੰ ਨਹੀਂ ਪਤਾ ਹੈਗਾ, ਤੁਸੀਂ ਭੂਆ ਬਾਰੇ ਜਾਣਦੇ ਨਹੀਂ, ਡੰਡਾ ਤਾਂ ਉਹਨੇ ਬਾਪੂ ਵੱਲ ਡਿੱਗਣਾ ਹੁੰਦਾ। ਤੇ ਨਾਲੇ ਇੱਕ ਗੱਲ ਹੋਰ, ਇੱਥੇ ਆ ਕੇ ਚੌਧਰ ਘੋਟੂਗੀ, ਰੁੱਸੂਗੀ ਆਪਣੇ ਨਾਲ ਵੀ ਵਰਿੰਦਰ ਨੂੰ ਛੱਡਣ ਗਈਆਂ ਸੀ, ਕੱਲੀਆਂ ਬਾਗੀਆਂ, ਮੈਨੂੰ ਲੈ ਕੇ ਨਹੀਂ ਗਈਆਂ।
ਬਈ ਭੂਆ ਦਾ ਰੁੱਸਣਾ ਤਾਂ ਬਣਦਾ ਹੀ ਆ, ਕੱਲੀ ਕਹਿ ਰਹੀ ਤਾਂ ਕੁੜੀ ਆ ਆਪਣੀ ਨਾ, ਜੇ ਆਪਣੇ ਨਣਦ ਹੁੰਦੀ ਉਹਨੂੰ ਵੀ ਤਾਂ ਨਾਲ ਹੀ ਲੈ ਕੇ ਜਾਣਾ ਸੀ, ਆਪਣਾ ਖੁਦ ਹੱਕ ਬਣਦਾ ਸੀ ਭੂਆ ਨੂੰ ਨਾਲ ਲੈ ਕੇ ਜਾਣ ਦਾ।
ਹੱਕ ਬਣਦਾ ਸੀ, ਪਹਿਲਾਂ ਵੀ ਆਪਾਂ ਰਿਸ਼ਤੇਦਾਰੀ 'ਚ ਜਾਣਾ ਸੀ, ਉਦੋਂ ਪੁੱਛਿਆ ਸੀ ਇਹਨਾਂ ਨੂੰ ਵੀ ਚੱਲੇਂਗੇ, ਉਦੋਂ ਕਹਿੰਦੀ ਹੈ ਨਾ ਭਾਈ ਤੁਸੀਂ ਤਾਂ ਵਿਹਲੀ ਹੋ, ਮੇਰੇ ਕੋਲੇ ਕਿੱਥੇ ਟਾਈਮ ਹੈ।
ਉਹ ਜਾਣਾ ਨਾ ਜਾਣਾ ਤਾਂ ਅਗਲੀ ਦੀ ਮਰਜ਼ੀ ਆ, ਆਪਣਾ ਤਾਂ ਹੱਕ ਬਣਦਾ ਸੀ ਨਾ ਇੱਕ ਵਾਰ ਪੁੱਛਣ ਦਾ।
ਹੱਕ ਤਾਂ ਮੈਨੂੰ ਪਤਾ ਦੀਦੀ ਬਣਦਾ ਸੀਗਾ, ਹੁਣ ਛੱਡੋ ਜਿਹੜੀਆਂ ਗੱਲਾਂ ਹੋ ਗਈਆਂ ਹਵਾ ਗਈਆਂ, ਹੁਣ ਵਰਿੰਦਰ ਤਾਂ ਚਲਾ ਗਿਆ, ਹੁਣ ਬਿਨਾਂ ਗੱਲ ਤੋਂ ਰੁੱਸੂਗੀ ਤਾਂ ਫਿਰ ਉਹਦਾ ਤਾਂ ਕੀ ਫਾਇਦਾ। ਨਾਲੇ ਮੈਂ ਤਾਂ ਇਹ ਕਹਿੰਦੀ ਸੀ ਵੀ ਚੱਲ ਵਧੀਆ ਗੱਲ ਹੈ ਆਊਗੀ, ਨਾਲੇ ਉਹਨਾਂ ਨਾਲ ਮੈਂ ਅੱਜ ਗੱਲ ਕਰੇ ਲਊਂਗੀ ਅੱਡ ਹੋਣ ਵਾਲੀ। ਕਿੰਨਾ ਕੁ ਟਾਈਮ ਹੁਣ ਬਾਪੂ ਨਾਲ ਮੱਥਾ ਮਾਰਦੀ ਰਹੂੰ ਮੈਂ।
ਪ੍ਰੀਤ ਖਬਰਦਾਰ ਜੇ ਤੂੰ ਭੂਆ ਕੋਲੇ ਕੋਈ ਵੀ ਇਹੋ ਜਿਹੀ ਗੱਲ ਕੀਤੀ ਤਾਂ। ਨਾਲੇ ਭੂਆ ਨੇ ਕੀ ਕਹਿਣਾ ਵੀ Lovepreet ਨੂੰ ਤਾਂ 2 ਸਾਲ ਹੋ ਗਏ ਆਈ ਨੂੰ, ਇਹਨੇ ਤਾਂ ਕਦੇ ਅੱਡ ਹੋਣ ਦੀ ਗੱਲ ਨਹੀਂ ਕੀਤੀ।
ਤੁਹਾਡੇ ਨਾਲ ਨਹੀਂ ਜੇ ਬਾਪੂ ਨੇ ਕੁਝ ਕਰਿਆ ਨਾ, ਮੇਰੇ ਨਾਲ ਤਾਂ ਕੀਤਾ, ਮੈਂ ਤਾਂ ਗੱਲ ਕਰੂੰਗੀ ਬਈ। ਤੇ ਨਾਲੇ ਰਹੀ ਗੱਲ ਭੂਆ ਦੀ, ਜੇ ਬਾਲਾ ਬੋਲੂਗੀ ਤਾਂ ਮੈਂ ਸਿੱਧਾ ਕਹਿ ਦੂੰਗੀ ਵੀ ਆਪਦੇ ਭਾਈ ਨੂੰ ਨਾ ਆਪਦੇ ਨਾਲ ਹੀ ਲੈ ਜਾ, ਸਾਥੋਂ ਨਹੀਂ ਰੱਖਿਆ ਜਾਂਦਾ।
ਬਸ ਆਹੀ ਕਸਰ ਰਹਿ ਗਈ ਸੀ ਤੇਰੇ ਮੂੰਹ ਚੋਂ ਗੱਲ ਕਢਵਾਉਣ ਦੀ, ਉਹੀ ਨਿਕਲ ਗਈ। ਨਾਲੇ ਮੇਰੀ ਗੱਲ ਸੁਣ ਲੈ, ਵਰਿੰਦਰ ਨਾ ਬਾਹਰਲੇ ਮੁਲਕ 'ਚ ਹਾਲੇ ਪਹੁੰਚਿਆ ਵੀ ਨਹੀਂ ਹੈਗਾ, ਉਹਨੂੰ ਰਾਜ ਪਰੇਸ਼ਾਨੀ ਨਹੀਂ ਦੇਣੀ, ਇਹ ਨਾ ਹੋਵੇ ਤੂੰ ਫੋਨ ਘੁਮਾ ਕੇ ਉਹਨੂੰ ਸਾਰਾ ਕੁਝ ਦੱਸ ਦੇ। ਤੇ ਨਾਲੇ ਆਹ ਗੱਲ ਦੁਬਾਰੇ ਨਾ ਕਹਿ ਦੀ ਵੀ ਬਾਪੂ ਨੂੰ ਭੂਆ ਸੰਭਾਲ ਲੂਗੀ, ਜ਼ਮੀਨ ਤਾਂ ਆਪਣੇ ਕੋਲੇ ਐ, ਆਪਾਂ ਬੋਨੇ ਆ ਬਾਪੂ ਦੀ ਜ਼ਮੀਨ, ਭੂਆ ਕਿਉਂ ਸੰਭਾਲ ਲੂਗੀ ਫਿਰ?
ਮੈਨੂੰ ਨਹੀਂ ਚਾਹੀਦੀ ਉਹਦੀ ਜ਼ਮੀਨ ਜਮਾਨ, ਕੁਛ ਨਹੀਂ ਚਾਹੀਦਾ ਮੈਨੂੰ, ਇੱਕ ਤਾਂ ਧਰ ਕੇ ਲੈ ਜੇ ਆਪਦੇ।
ਸਾਨੂੰ ਤਾਂ ਚਾਹੀਦੀ ਆ ਫਿਰ ਨਾ ਤੂੰ ਅੱਡ ਹੋਵੇਂ, ਕੱਲੀ ਅੱਡ ਹੋ ਜਾ ਜੇ ਇੰਨਾ ਚਾਹਿਆ ਤੈਨੂੰ।
ਕਿਉਂ ਮੈਂ ਤੁਹਾਡੇ ਨਾਲ ਅੱਡ ਹੋਊਂਗੀ ਤੇ ਬਾਪੂ ਨੂੰ ਇਕੱਲੇ ਨੂੰ ਅੱਡ ਕਰੂੰਗੀ?
ਅਸੀਂ ਤਾਂ ਨਹੀਂ ਅੱਡ ਹੋ ਸਕਦੇ ਬਾਪੂ ਨਾਲੋਂ ਫਿਰ।
ਫਿਰ ਮਰਜ਼ੀ ਹੈ, ਤੁਸੀਂ ਦੇਖ ਲਿਓ।
ਉਹੀ ਬਕਵਾਸ ਕਰਨ ਲੱਗ ਜੂਗੀ ਸਵੇਰੇ ਸਵੇਰੇ। ਕੋਈ ਰਿਸ਼ਤੇਦਾਰ ਆਉਂਦਾ ਰੱਬ ਦਾ ਰੂਪ ਹੁੰਦਾ, ਬੰਦਾ ਖੁਸ਼ੀ ਮਨਾਉਂਦਾ ਹੁੰਦਾ, ਤੇ ਇਹਦੇ ਮੱਥੇ ਤੇ ਤਿਉੜੀਆਂ ਪੈ ਜਾਂਦੀਆਂ ਰਿਸ਼ਤੇਦਾਰਾਂ ਨੂੰ ਵੇਖ ਕੇ।
ਅੱਛਾ, ਪਹੁੰਚ ਗਿਆ ਉਹ ਨਾ ਵਰਿੰਦਰ ਆਪਣੇ ਵਾਲਾ?
ਹਲੇ ਤਾਂ ਬਾਪੂ ਕਿੱਥੇ ਪਹੁੰਚ ਗਿਆ ਉਹ, ਹਲੇ ਤੜਕੇ ਤਾਂ ਚੜਾ ਕੇ ਆਏ ਆ ਉਹਨੂੰ, 15-16 ਘੰਟੇ ਲੱਗ ਜਾਂਦੇ ਆ।
ਅੱਛਾ, ਮੈਂ ਤਾਂ ਕਿ ਪਹੁੰਚ ਗਿਆ ਹੋਊਗਾ।
ਹਾਂ ਨਾ ਨਾ 15-16 ਘੰਟੇ ਲੱਗ ਜਾਂਦੇ ਆ।
ਚਲ ਕੋਈ ਨਾ, ਬਾਕੀ ਮੈਂ ਕਹਿੰਦਾ ਸੀ ਮਨੀ ਦੇ ਦਾਦੀ ਦੇ ਭੋਗ ਤੇ ਜਾਇਆ ਆਉਂਦਾ ਤੇ ਹੋਰ ਕੰਮ ਧੰਦਾ ਕਰਾ ਦੀ ਭਾਈ, ਮੈਂ ਤਾਂ ਟੇਕ ਆਇਆ ਸੀਗਾ ਮੱਥਾ ਉੱਥੇ।
ਹਾਂ ਜਾ ਕੇ ਆਊਂ ਬਾਪੂ। ਨਾ ਨਾ ਜਾ ਕੇ ਆਊਂ, ਆਪ ਜਾ ਕੇ ਆਊਂ।
ਤੇ ਬਾਕੀ ਹੱਚ ਉਹ ਰਿਸ਼ਤੇਦਾਰ ਜਿਨ੍ਹਾਂ ਦੇ ਗਿਆ ਸੀ ਤੂੰ ਹਸਪਤਾਲ 'ਚ, ਕਿਵੇਂ ਆ, ਠੀਕ ਆ ਹੁਣ ਉਹ?
ਹਾਂ ਠੀਕ ਹੈ, ਉਹ ਐਂ ਕਹਿੰਦੇ ਸੀ, ਕਹਿੰਦੇ ਵੀ ਜੇ ਹੋ ਸਕਿਆ ਤਾਂ ਕੱਲ ਨੂੰ ਰੋਟੀ ਪਹੁੰਚਾ ਦਿਓ।
ਅੱਛਾ,
ਹਾਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਰੋਟੀ ਤਾਂ ਪਹੁੰਚਾ ਦਾਂਗੇ।
ਚਲ ਕੋਈ ਨਾ, ਫਿਰ ਜ਼ਰੂਰੀ ਹੈ ਤਾਂ ਹਨਾ, ਰੋਟੀ ਰਾਟੀ ਭੇਜ ਦਿਓ ਭਾਈ ਐਵੇਂ।
ਹਾਂ ਹਾਂ ਹਾਂ, ਤੂੰ ਚਾਹ ਚੂ ਪੀ ਲਈ ਆਪੂ? ਆ ਜਾ।
ਹਾਂ ਹਾਂ, ਚਾਹ ਤਾਂ ਪੀ ਲਈ ਸੀ ਭਾਈ। ਠੀਕ ਹੈ, ਨਾਲੇ ਰੇਰੂ ਚੱਕ ਲਈ ਚੰਗਾ ਦੇਖ ਕੇ।
ਹਾਂ ਕੋਈ ਨਹੀਂ ਆਪੂ ਚੱਕ ਲਿਆਉਂਗਾ। ਲਾਪੜੀ ਤਾਂ
ਓਹੋ, ਧੁੱਪ ਧੱਪ ਕਢਵਾ ਦੋ।
ਕਿੱਥੇ ਕਢਾ ਦਈਏ ਧੁੱਪ ਯਾਰ, ਪੁੱਛਣਾ ਠੰਡੀ ਵਾਲੀ ਐ। ਹਲੇ ਤਾਂ ਮੈਂ ਉਧਰ ਭੋਗ ਤੇ ਹੀ ਮੱਥਾ ਟੇਕ ਕੇ ਆਉਣਾ।
ਭੋਗ ਤੇ ਦਾ ਮੱਥਾ ਟੇਕ ਕੇ ਆਇਓ, ਖੇਤ ਵੀ ਗੇੜਾ ਮਾਰਿਆ ਆਇਆ ਕਰੋ ਕਦੇ ਕਦੇ।
ਉਹ ਯਾਰ ਖੇਤ ਮਾਰੂੰਗਾ ਗੇੜਾ, ਮੈਨੂੰ ਐ ਵੀ ਜੇ ਰੱਬ ਧੁੱਪ ਕੱਢ ਲੇ ਗੁੱਲੀ ਡੰਡੇ ਵਾਲੀ ਸਪਰੇਅ ਕਰਦੀ ਏ, ਜੇ ਹੁਣ ਕਰਤੀ ਉਹ ਸਪਰੇਅ ਆਈ ਜਾਊਗੀ ਨਾ ਮਰਨਾ ਗੁੱਲੀ ਡੰਡਾ।
ਹੋਰ ਕਾਨੂੰ ਰੱਬ ਧੁੱਪ ਕੱਢਦਾ ਹੈ, ਊਂ ਧੁੰਦ ਵਧੀਆ ਵੀ ਹੈ ਵੈਸੇ ਕਣਕਾਂ ਵਾਸਤੇ।
ਕਣਕਾਂ ਵਾਸਤੇ ਤਾਂ ਵਧੀਆ ਹੈ, ਜੇ ਹਲੇ ਗੁੱਲੀ ਡੰਡੇ ਵਾਲੀ ਨਾ ਸਪਰੇਅ ਹੋਈ ਫਿਰ ਕੱਖਾਂ ਵਾਲੀਆਂ ਆਉਣ ਲੱਗ ਜਾਣਗੀਆਂ। ਉਹ ਕੱਲੇ ਕੱਖ ਥੋੜੀ ਵੱਢਦੀਆਂ ਨੇ, ਵਿੱਚ ਕਣਕ ਲੈ ਜਾਂਦੀਆਂ ਨੇ ਵੱਢ ਕੇ, ਐ ਨੁਕਸਾਨ ਬੜਾ ਹੋ ਜਾਂਦਾ ਯਾਰ।
ਚਲ, ਤੇ ਤੁਹਾਡੇ ਕੋਲੇ ਫੋਨ ਤਾਂ ਨਹੀਂ ਆਇਆ ਕਿਸੇ ਦਾ?
ਇਹਦਾ ਬਰਿੰਦਰ ਦਾ ਨਾ ਯਾਰ, ਬਰਿੰਦਰ ਦਾ ਨਹੀਂ,
ਵਰਿੰਦਰ ਦਾ ਹਾਲੇ ਕਿੱਥੋਂ ਆ ਜਾਊਗਾ ਫੋਨ? ਤੁਸੀਂ ਵੀ ਕਮਲੇ ਵਾਲੀਆਂ ਗੱਲਾਂ ਕਰਦੇ ਹੋ, ਉਹਦੇ ਲਈ ਵੀ ਰੇਂਜ ਕਿੱਥੋਂ ਹੋਊਗੀ?
ਫਿਰ ਹੋਰ ਕਿਹਦਾ ਫੋਨ ਆਉਣਾ ਹੈ?
ਭੂਆ ਦਾ ਫੋਨ ਆਇਆ ਹੋਵੇ ਤੁਹਾਡੇ ਲਈ, ਜੱਸੀ ਦਾ।
ਨਾ ਯਾਰ ਮੇਰੇ ਕੋਲ ਤਾਂ ਨਹੀਂ ਭੂਆ ਦਾ ਫੋਨ ਆਇਆ। ਕਿਉਂ, ਕੀ ਹੋ ਗਿਆ?
ਅੱਛਾ, ਆਊਗੀ ਅੱਜ ਭੂਆ, ਪ੍ਰੀਤ ਕੋਲੇ ਫੋਨ ਆਇਆ ਸੀਗਾ। ਮੇਰੇ ਫੋਨ ਤੇ ਪਤਾ ਨਹੀਂ ਅੱਜ ਭੂਆ ਨੇ ਕਿਉਂ ਨਹੀਂ ਫੋਨ ਕੀਤਾ ਬਈ, ਪਤਾ ਨਹੀਂ ਮੇਰਾ ਨੰਬਰ ਨਹੀਂ ਲੱਗਿਆ ਹੈਗਾ।
ਅੱਛਾ
ਆ ਹੁਣ ਪ੍ਰੀਤ ਆਈ ਸੀ, ਮੈਂ ਤਾਂ ਦੱਸਣਾ, ਕਹਿੰਦੀ ਭੂਆ ਆਊਗੀ ਜੱਸੀ।
ਉਹ ਯਾਰ ਭੂਆ ਤਾਂ ਆਊਗੀ, ਤੂੰ ਪ੍ਰੀਤ ਨੂੰ ਸਮਝਾ ਦੀ ਮਾੜਾ ਜਿਹਾ ਚੰਗਾ, ਕਹਦੇ ਵੀ ਭੂਆ ਹੁੰਦੇ ਨਾ ਮਾੜਾ ਮੋਟਾ ਐ ਬੋਲੇ।
ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਆਹੀ ਗੱਲ ਕਰਨੀ ਹੈ। ਮੈਂ ਕੌਣ ਹੁੰਨੀ ਆ ਪ੍ਰੀਤ ਨੂੰ ਸਮਝਾਉਣ ਵਾਲੀ? ਨਾਲੇ ਉਹ ਸਮਝਦੀ ਆ ਕਿਸੇ ਦੀ ਗੱਲ? ਉਹ ਤਾਂ ਉਲਟਾ ਕਹਿੰਦੇ ਚੋਰ ਕਾ ਤੋਂ ਬਾਲ ਕੋ ਡਾਂਟੇ, ਉਹਦੀ ਤਾਂ ਉਹ ਗੱਲ ਹੈ। ਆ ਕੇ ਮੈਨੂੰ ਕਹਿੰਦੀ ਆ ਕਿ ਭੂਆ ਤੱਕ ਲੱਗੂਗੀ ਇੱਥੇ ਆ ਕੇ, ਕਹਿੰਦੀ ਮੈਂ ਤਾਂ ਉਹਦੇ ਕੋਲ ਗੱਲ ਕਰੂੰਗੀ ਵੀ ਬਾਪੂ ਨਾਲ ਅੱਡ ਕਰ ਦੋ ਮੈਨੂੰ ਤਾਂ।
ਯਾਰ ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਹੁਣ ਹੀਲਾ ਕੀ ਕਰੀਏ। ਯਾਰ ਤੂੰ ਸਮਝਾ ਨਾ ਉਹਨੂੰ Lovepreet ਮਾੜਾ ਮੋਟਾ।
ਹੀਲਾ ਹੁਣ ਕੁਛ ਨਹੀਂ ਬਣਦਾ ਹੈਗਾ, ਤੁਹਾਨੂੰ ਪਤਾ ਇਹਨੇ ਤਾਂ ਆਪਦਾ ਨਾ ਜਲੂਸ ਕਢਵਾਉਣਾ ਹੁੰਦਾ ਰਿਸ਼ਤੇਦਾਰੀ 'ਚ, ਨਾਲ ਆਪਣਾ ਵੀ ਕਢਵਾਊਗੀ। ਸਾਰੇ ਕੀ ਕਹਿਣਗੇ ਵੀ ਇਹ ਛੋਟੀ ਨੇ ਆ ਕੇ ਪਵਾੜੇ ਪਵਾਤੇ। ਨਾਲੇ ਹਰੇਕ ਕਹਿੰਦਾ Lovepreet ਦੀ ਭੈਣ, Lovepreet ਦੀ ਭੈਣ, ਭਾਵੇਂ ਮੇਰੀ ਇਹ ਸਕੀ ਭੈਣ ਨਹੀਂ ਹੈਗੀ, ਪਰ ਵੱਜੂਗੀ ਤਾਂ ਫੇਰ ਵੀ ਮੇਰੀ ਇਹ ਭੈਣ ਆ।
ਮੈਂ ਪਤਾ ਕਿਉਂ ਨਹੀਂ ਬੋਲਦਾ? ਮੈਂ ਤਾਂ ਤਾਂ ਨਹੀਂ ਬੋਲਦਾ ਵੀ ਜੇ ਇੱਕ ਵਾਰੀ ਬੋਲ ਪਿਆ ਨਾ ਸ਼ਰਮ ਚੱਕੀ ਜਾਊਗੀ ਉਹਨੂੰ, ਫਿਰ ਉਹਨੇ ਸੋਚਣਾ ਥੋੜੀ ਆ ਬੋਲਣ ਲੱਗੇ।
ਉਹ ਉਹਨੇ ਨਹੀਂ ਸੋਚਣਾ ਹੈਗਾ ਐਵੇਂ, ਤੁਸੀਂ ਕਿਉਂ ਆਪਦੇ ਉਹ 'ਚ ਫਰਕ ਪਾਉਂਦੇ ਰਿਸ਼ਤੇ 'ਚ?
ਮੈਨੂੰ ਤਾਂ ਹੁਣ ਸਭ ਤੋਂ ਵੱਡੀ ਸੋਚ ਇਹ ਹੈ ਵੀ ਵਰਿੰਦਰ ਹੈ ਨਹੀਂਗਾ, ਉਹ ਕੀ ਕਹੂਗਾ? ਜੇ ਮੰਨ ਲਿਆ ਆਪਾਂ ਅੱਡ ਵੀ ਕਰ ਦਿੰਨੇ ਆ ਤਾਂ ਕੀ ਕਹੂ ਵਰਿੰਦਰ ਵੀ ਸਾਰੇ ਖੁਸ਼।
ਅੱਡ ਕਿਹਦੇ ਨਾਲ ਕਰਾਂਗੇ ਮੈਨੂੰ ਇਹ ਦੱਸੋ।
ਜੇ ਆਪਣੀ ਮਾਂ ਹੁੰਦੀ ਚੱਲ ਮੰਨ ਲੈ, ਬਾਪੂ ਬੇਬੇ ਨੂੰ ਦੋਵਾਂ ਨੂੰ ਅੱਡ ਕਰ ਦਿੰਦੇ। ਹੁਣ ਕਿਹਦੇ ਨਾਲ ਅੱਡ ਕਰੀਏ ਬਈ ਬਾਪੂ ਨੂੰ, ਇਹ ਤਾਂ ਦੱਸੋ। ਬਾਪੂ ਨੂੰ ਇਕੱਲੇ ਨੂੰ ਥੋੜੀ ਅੱਡ ਕਰ ਸਕਦੇ ਆ। ਜੇ ਮੈਂ ਐ ਕਹਿਤਾ ਵੀ ਅਸੀਂ ਅੱਡ ਹੋ ਜਾਂਦੇ ਆ ਬਾਪੂ ਨੂੰ ਲੈ ਕੇ, ਤਾਂ ਕਹਿੰਦੀ ਮੈਂ ਤੁਹਾਡੇ ਨਾਲੋਂ ਅੱਡ ਨਹੀਂ ਹੋਣਾ ਹੈਗਾ। ਉਹਨੂੰ ਪਤਾ ਹੈ ਵੀ ਮੇਰੇ ਇਕੱਲੀ ਦਾ ਗੁਜ਼ਾਰਾ ਕਿਵੇਂ ਹੋਊਗਾ, ਵਰਿੰਦਰ ਤਾਂ ਹੈ ਨਹੀਂ। ਐ ਤਾਂ ਬਥੇਰੀ ਚਾਤਰ ਹੈ ਉਹ। ਹੋਰ ਤਾਂ ਛੱਡੋ ਤੁਸੀਂ, ਉਹ ਤਾਂ ਐ ਵੀ ਕਹੇਗੀ, ਕਹਿੰਦੀ ਜੇ ਭੂਆ ਵਾਲੀ ਬੋਲੂਗੀ ਤਾਂ ਭੂਆ ਨੂੰ ਕਹਿ ਦੋ ਬਾਪੂ ਨੂੰ ਆਪਦੇ ਨਾਲ ਹੀ ਲੈ ਜੇ।
ਬਾਪੂ ਨੂੰ ਆਪਦੇ ਨਾਲ ਲੈ ਜੇ? ਉਹ ਯਾਰ ਐਂ ਕਿਵੇਂ ਬਾਪੂ ਨੂੰ ਭੇਜ ਦਈਏ, ਪਿੰਡ ਵਾਲੇ ਕੀ ਗੱਲਾਂ ਕਰਨਗੇ? ਨਾਲੇ ਆਪਣਾ ਸੁਭਾਅ ਆਪਣਾ ਜ਼ਮੀਰ ਮੰਨਦਾ ਵੀ ਬਾਪੂ ਨੂੰ ਆਪਾਂ ਤੋਰ ਦਈਏ? ਛੋਟੇ ਛੋਟਿਆਂ ਨੂੰ ਪਾਲਿਆ ਯਾਰ Lovepreet, ਐਂ ਕਿਵੇਂ ਸਰੂਗਾ ਭਲਾ?
ਓਹੋ, ਮੈਂ ਕਦੋਂ ਹਾਂ ਵੀ ਭਰੀ ਹੈ ਜੀ? ਮੈਂ ਕਿਹਾ ਵੀ ਬਾਪੂ ਨੂੰ ਭੇਜ ਦੋ? ਮੈਂ ਤਾਂ 2 ਸਾਲ ਹੋ ਗਏ ਇਸ ਘਰ ਚ ਆਈ ਨੂੰ, ਮੈਨੂੰ ਤਾਂ ਕਦੇ ਬਾਪੂ ਅੱਕ ਲੱਗਿਆ ਨਹੀਂ ਹੈਗਾ ਵਿਚਾਰਾ। ਨਾਲੇ ਦੋ ਰੋਟੀਆਂ ਦੀ ਮਾਰ ਹੈ। ਕੀ ਬਾਪੂ ਦੱਸ ਜ਼ਮੀਨ ਤਾਂ ਨਹੀਂ ਨਾਲ ਲੈ ਕੇ ਜਾਂਦਾ, ਦੇ ਕੇ ਤਾਂ ਆਪਾਂ ਨੂੰ ਹੀ ਜਾਊ।
ਉਹ ਨਾਲੇ ਜੇ ਉਹ ਮਾੜਾ ਮੋਟਾ ਕੰਜੂਸਪਣਾ ਕਰਦਾ ਜਾਂ ਮਾੜਾ ਮੋਟਾ ਕਹਿੰਦਾ ਕਹਿੰਦਾ ਤਾਂ ਆਪਣੇ ਮਾਰੇ ਹੀ ਹੈ। ਹੁਣ ਇਹ ਜੇ ਬਾਪੂ ਸਾਰੀ ਵੇਚ ਵੱਟ ਕੇ ਖਾ ਜਾਂਦਾ ਜਾਂ ਇਹ ਸ਼ਰਲੇ ਡਾਉਣ ਵਾਲਾ ਹੁੰਦਾ, ਚੱਕ ਕੇ ਪੱਲੀ ਲੋਕਾਂ ਦੇ ਫਿਰਦੇ ਰਹਿੰਦੇ, ਫਿਰ ਚੰਗੇ ਥੋੜੀ ਲੱਗਦੇ।
ਉਹੀ ਤਾਂ ਕਹਿਨੀ ਆ, ਹੁਣ ਇਹਦੇ ਬੁੱਥ 'ਚ ਬੜੇ ਜੇ ਫੇਰ ਹੀ ਐ।
ਦੇਖ ਯਾਰ, ਮੇਰੇ ਕੋਲੇ ਤਾਂ ਇੱਕ ਹੱਲ ਹੈ।
ਕੀ?
ਆਪਾਂ ਪਿੰਡ ਵਾਲਿਆਂ ਨੂੰ ਬੁਲਾ ਲੈਂਦੇ ਆ।
ਤੁਸੀਂ ਰਹਿਣ ਦਿਓ, ਹਲੇ ਕਿਸੇ ਨੂੰ ਨਹੀਂ ਬੁਲਾਉਣਾ ਹੈਗਾ। ਮੈਨੂੰ ਤਾਂ ਪਹਿਲਾਂ ਹੀ ਡਰ ਲੱਗੀ ਜਾਂਦਾ ਵੀ ਨੰਨੂ ਨਾ ਜਾ ਕੇ ਕੋਈ ਗੱਲ ਕਰਦੇ। ਇੱਥੋਂ ਗਿਆ ਹੋਇਆ ਉਹ ਪਰਸੋਂ ਦਾ, ਕਿਤੇ ਕੋਈ ਗੱਲ ਕਰਤੀ ਹੋਵੇ ਉਹਨੇ ਜਾ ਕੇ।
ਓਏ ਉਹ ਤਾਂ ਆਪ ਜਵਾਕ ਹੈ ਯਾਰ।
ਪਿੰਡ ਵਾਲਿਆਂ ਕੋਲੇ ਹਲੇ ਕੋਈ ਗੱਲ ਨਹੀਂ ਕਰਨੀ, ਭੂਆ ਨੂੰ ਆ ਜਾਣ ਦਿਓ। ਮੈਂ ਕੋਸ਼ਿਸ਼ ਕਰੂੰਗੀ ਭੂਆ ਨੂੰ ਤਾਂ ਦੂਰੇ ਰੱਖੂੰਗੀ, ਵੇਖਦੇ ਆਂ ਫਿਰ ਕੀ ਬਣਦਾ।
ਤੂੰ ਤਾਂ ਦੂਰ ਰੱਖੇਂਗੀ, ਉਹਦਾ ਕੀ ਪਤਾ, ਕੰਨ ਪਤਾ ਕਿੰਨੇ ਤੇਜ਼ ਨੇ, ਐਡੀ ਦੂਰੋਂ ਗੱਲ ਫੜਦੀ ਆ ਉਹ। ਜੇ ਕਹਿੰਦੇ ਆ ਤਾਂ ਬੁਰੇ ਲੱਗਦੇ ਆ। ਚੱਲ ਯਾਰ Lovepreet, ਚਾਹ ਬਣਾ ਦੇ।
ਚਾਹ ਤਾਂ ਬਣੀ ਪਈ ਐ ਹਾੜੇ, ਤੁਸੀਂ ਇੰਨਾ ਕੁ ਕੰਮ ਕਰ ਲਓ, ਪਾ ਕੇ ਪੀ ਲਓ।
ਚੱਲ ਪਾ ਕੇ ਤਾਂ ਮੈਂ ਪੀ ਲੈਣਾ।
ਮੈਨੂੰ ਵੀ ਲਿਆ ਦਿਓ।
ਜਿੱਥੇ ਤੱਕ ਹੋ ਸਕਦਾ ਹੋਇਆ ਨਾ, ਤੂੰ ਉਹਨੂੰ ਸਮਝਾਈ ਯਾਰ। ਉਹਨੂੰ ਇੰਨੀ ਕੁ ਗੱਲ ਕਹੀਂ ਵੀ 2 ਦਿਨ ਰਹੂਗੀ ਭੂਆ, 2 ਦਿਨ ਚੁੱਪ ਕਰ ਜੇ ਬਸ, ਹੋਰ ਕੁਛ ਨਹੀਂ ਅਸੀਂ ਚਾਹੁੰਦੇ।
ਠੀਕ ਹੈ।
ਨਾਲੇ ਜੇ ਵਰਿੰਦਰ ਦਾ ਫੋਨ ਆਇਆ ਨਾ, ਵਰਿੰਦਰ ਨੂੰ ਸਮਝਾਈ ਵੀ ਬਾਹਲੀ ਗੱਲ ਨਾ ਕਰੇ, ਇਹਨੇ ਤਾਂ ਕਲੇਸ਼ ਹੀ ਪਾਉਣਾ ਉਹਦੇ ਨਾਲ ਵੀ।
ਓਕੇ, ਭੂਆ 2 ਦਿਨ ਰਹੂਗੀ, ਭੂਆ ਨੂੰ ਉਹ 2 ਘੰਟੇ ਗੁਜ਼ਾਰਨ ਦੇ ਦੇ ਇਸ ਘਰ ਚ ਉਹੀ ਬਹੁਤ ਹੈ।
ਹਾਏ ਹਾਏ, ਅੱਡੇ ਤੋਂ ਲੈ ਕੇ ਉਰੇ ਤੱਕ ਸਾਹ ਚੜ ਗਿਆ ਤੁਰ ਕੇ ਆਉਂਦੇ ਦਾ। ਓਹੋ,
ਉਹ ਲੱਗਦਾ ਭੈਣ ਤੁਰੀ ਆਉਂਦੀ ਆ।
ਬਾਟ ਜੀ ਖਾਸੀ ਪੈ ਜਾਂਦੀ ਹੈ। ਲੈ, ਆ ਬੈਠਾ ਵੀਰਾ, ਬਾਹਰ ਹੀ ਮਿਲ ਗਿਆ।
ਹੋਰ ਭੈਣੇ ਠੀਕ ਐ?
ਹਾਂ ਹਾਂ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂ ਹਾਂ, ਵਧੀਆ।
ਤੇ ਦੱਸ ਦਿੰਦੀ ਭਾਈ ਤੁਰ ਕੇ ਆਈ ਆ, ਉਹਨੂੰ ਭੇਜ ਦਿੰਦਾ ਮੁੰਡੇ ਨੂੰ, ਮੈਂ ਚੜਾ ਲਿਆਉਂਦਾ।
ਬੇ ਬਸ ਵੀਰਾ, ਕਾਹਨੂੰ ਪੁੱਛਦਾ, ਆ ਗਈ ਮੈਂ ਤਾਂ ਤੁਰ ਕੇ। ਤੇਥੋਂ ਤੋਂ ਤਾਂ ਐ ਵੀ ਨਹੀਂ ਹੋਇਆ ਹੈਗਾ ਵੀ ਮੁੰਡਾ ਬਾਹਰ ਗਿਆ ਹੈ, ਅਸੀਂ ਕੋਈ ਭੂਆ ਨੂੰ ਸੁਨੇਹਾ ਹੀ ਲਾ ਦਈਏ ਜਾਂ ਮੁੰਡਾ ਉੱਥੇ ਮਿਲ ਹੀ ਆਵੇ।
ਉਹ ਭੈਣੇ ਤੇਰਾ ਲਾਂਭਾ ਸਿਰ ਮੱਥੇ, ਚੱਲ ਕੋਈ ਨਾ, ਅੱਜ ਆਪਾਂ ਅੰਦਰ ਬੈਠ ਕੇ ਗੱਲ ਕਰਦੇ।
ਉਸ ਤਾਂ ਜਮੀ ਮੈਨੂੰ ਪਰਾਈ ਕਰਤਾ। ਸੁੱਖ ਨਾ ਮੇਰੇ ਕਿਹੜਾ ਘਰੇ ਕੁਛ ਹੈ ਨਹੀਂ ਸੀਗਾ, ਹੈ ਕੁਛ ਦੇ ਕੇ ਹੀ ਤੋਰਦੀ ਮੈਂ ਉਹਨੂੰ ਜਵਾਕ ਨੂੰ।
ਉਹ ਭੈਣ ਮੇਰੀਏ, ਲੈਣ ਦੇਣ ਨਾਲ ਸਾਰਾ ਕੁਝ ਥੋੜ੍ਹਾ ਹੁੰਦਾ, ਆ ਵੀ ਸਾਰਾ ਕੁਝ ਤੇਰੇ ਹੀ ਹੈਗਾ। ਮੈਨੂੰ ਤਾਂ ਐ ਸੀ ਵੀ ਤੇਰੇ ਕੋਲ ਮੁੰਡਾ ਮਾਰਿਆ ਹੋਊ ਗੇੜਾ।
ਬੇ ਕਿੱਥੇ ਵੀਰਾ, ਭਤੀਜਿਆਂ ਦਾ ਤਾਂ ਊਈਂ ਚਾਅ ਬਥੇਰਾ ਹੁੰਦਾ ਹੈਗਾ।
ਉਹ ਤਾਂ ਠੀਕ ਹੈ, ਬਾਕੀ ਕੰਮ ਵੀ ਛੇਤੀ
ਹੋਰ
ਸਤਿ ਸ਼੍ਰੀ
ਛੇਤੀ ਹੋ ਜਾਣ।
ਛੋਟੀਏ ਠੀਕ ਐ?
ਅਕਾਲ ਭੂਆ। ਹਾਂ ਠੀਕ ਆ, ਆ ਗਈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਨਾ ਕੀ ਗੱਲ, ਮੈਂ ਅੱਡੇ ਤੇ ਖੜੀ ਨੇ ਤੈਨੂੰ ਇੰਨੇ ਫੋਨ ਕੀਤੇ, ਲਾਪਰੀ ਦਾ ਤਾਂ ਫੋਨ ਲੱਗਿਆ ਨਹੀਂ, ਨਾ ਤਾਂ ਕੋਈ ਫੋਨ ਚੱਕਿਆ, ਕੀ ਗੱਲ
ਜੇ ਮੈਨੂੰ ਪਤਾ ਹੁੰਦਾ ਤੇਰਾ ਫੋਨ ਹੈ, ਮੈਂ ਫੋਨ ਚੱਕਣਾ ਹੀ ਨਹੀਂ ਸੀ।
ਹੈ?
ਭੂਆ ਮੈਂ ਤਾਂ ਇਹ ਕਹਿੰਦੀ ਸੀ, ਤੁਹਾਡੇ ਸਾਹਮਣੇ ਮੈਂ ਬਾਹਰ ਤਾਂ ਕੰਮ ਕਰਦੀ ਫਿਰਦੀ ਆ ਤੇ ਫੋਨ ਮੇਰਾ ਅੰਦਰ ਪਿਆ ਹੈ, ਪਤਾ ਨਹੀਂ ਲੱਗਿਆ ਮੈਨੂੰ।
ਅੱਛਾ ਅੱਛਾ, ਚੱਲ
ਹੂੰ,
ਚੱਲ ਭਾਈ ਕੁੜੀਏ, ਪਾਣੀ ਪੂਣੀ ਲਿਆ ਦੇ ਉਹਦੀ ਭੂਆ ਨੂੰ।
ਕੋਈ ਨਾ,
ਆ ਜਾ ਭੈਣੇ, ਲੰਘਿਆ ਅੰਦਰ।
ਲਿਆਉਣੀ ਆ,
ਕੋਸਾ ਜਿਹਾ ਕਰਕੇ ਲਿਆਈ, ਠੰਡ ਬਹੁਤ ਹੈ ਅੱਜ।
ਲਿਆ ਦੇ ਮੈਡਮ ਨੂੰ ਕੋਸਾ। ਆਉਣ ਸਾਰ ਆਰਡਰ ਲਾਤਾ। ਤੇ ਤੇਰੇ ਨਾਲ ਇਹ ਤੁਰ ਕੇ ਆਈ ਆ, ਫਿਰ ਕਿਹੜੇ ਤੇਰੇ ਲੱਤਾਂ ਘਸ ਗਈਆਂ, ਲੱਤਾਂ ਟੁੱਟ ਗਈਆਂ ਤੇਰੀਆਂ? ਲੱਗ ਗਈ ਇੱਥੇ ਅੱਕ ਆ ਕੇ। ਚਾਹ ਵੀ ਬਣਾਉਣੀ ਪਊਗੀ ਹੁਣ।
ਹੋਰ ਸੁਣਾਓ ਭੂਆ ਜੀ, ਠੀਕ ਸੀ ਸਾਰੇ ਹੈ ਫੁੱਫੜੋਰੀ?
ਹੋਰ ਤਾਂ ਸਾਰੇ ਠੀਕ ਸੀ ਨਾ। ਪਹਿਲਾਂ ਮੈਨੂੰ ਇਹ ਦੱਸ, ਮੈਂ ਲਾਂਭਾ ਦਿੰਨੀ ਆ ਤੈਨੂੰ ਇੱਕ ਗੱਲ ਦਾ, ਛੋਟੀ ਤਾਂ ਹੈ ਜਹੀ ਜੀ ਹੈ ਲਵਪ੍ਰੀਤ ਪੁੱਤ, ਤੂੰ ਵੀ ਜਮੀ ਕੋਈ ਤੈਨੂੰ ਆਸਰ ਹੀ ਨਹੀਂ ਹੈਗਾ ਹੈ, ਤੇਰਾ ਫੋਨ ਨਹੀਂ ਲੱਗ ਰਿਹਾ।
ਹੂੰ।
ਤੁਹਾਨੂੰ ਪਤਾ ਤਾਂ ਹੈਗਾ ਸੀ ਵੀ ਭੂਆ ਨੇ ਆਉਣਾ ਹੈਗਾ, ਘੱਟੋ ਘੱਟ ਕਿਸੇ ਨੂੰ ਅੱਡੇ ਤੇ ਹੀ ਭੇਜ ਦਿੰਦੀਆਂ ਲਿਆਉਣ ਵਾਸਤੇ।
ਭੂਆ ਜੀ, ਮੈਂ ਤਾਂ ਆਪ ਹੀ ਕਹਿ ਕੇ ਹਟੀ ਅੱਜ ਪ੍ਰੀਤ ਨੂੰ, ਮੈਂ ਕਿਹਾ ਲੈ ਪਹਿਲਾਂ ਤਾਂ ਭੂਆ ਮੇਰੇ ਫੋਨ ਤੇ ਫੋਨ ਕਰਦੀ ਹੁੰਦੀ, ਅੱਜ ਤੁਸੀਂ ਮੇਰੇ ਫੋਨ ਤੇ ਕਿਉਂ ਨਹੀਂ ਫੋਨ ਕੀਤਾ?
ਫੋਨ ਬਥੇਰੇ ਕੀਤੇ, ਫੋਨ ਹੀ ਨਹੀਂ ਲੱਗਿਆ ਤੇਰਾ ਤਾਂ, ਪਤਾ ਨਹੀਂ ਕੀ ਬੋਲੀ ਜੇ ਜਾਂਦੀ ਸੀ ਉਹ ਵਿੱਚ।
ਲੈ ਪਤਾ ਹੀ ਨਹੀਂ ਮੇਰੇ ਤਾਂ ਫੋਨ ਨੂੰ ਕੀ ਹੋ ਗਿਆ, ਮੈਨੂੰ ਤਾਂ ਲੱਗਦਾ ਰੇਂਜ ਨਹੀਂ ਹੈਗੀ। ਅੱਛਾ, ਫਿਰ ਤੁਸੀਂ ਅੱਡੇ ਤੇ ਆ ਕੇ ਪ੍ਰੀਤ ਵਾਲੇ ਤੇ ਫੋਨ ਕਰ ਦਿੰਦੇ।
ਉਹਨੇ ਚੱਕਿਆ ਹੀ ਨਹੀਂ ਕੋਈ ਫੋਨ। ਮੈਂ ਤਾਂ ਇੰਨੇ ਫੋਨ ਲਾਏ, ਇੰਨੇ ਫੋਨ ਲਾਏ, ਮੈਂ ਤਾਂ ਕਮਲੀ ਹੋ ਗਈ ਫੋਨ ਲਾ ਲਾ ਕੇ।
ਉਹ ਵੀ ਵਿਚਾਰੀ ਨਾ ਘਰ ਦੇ ਕੰਮਕਾਰਾਂ 'ਚ ਬਾਹਲੀ ਬਿਜ਼ੀ ਰਹਿੰਦੀ ਹੈ ਹੁਣ, ਜਦੋਂ ਦੀ ਉਹ ਆਈ ਹੈ ਸਾਰੇ ਘਰ ਦਾ ਕੰਮ ਉਹੀ ਕਰਦੀ ਹੈ। ਮੈਨੂੰ ਤਾਂ ਨਾ ਪੈਰੋਂ ਪੈਰ ਭੁੰਜੇ ਨਹੀਂ ਲਾਉਣ ਦਿੰਦੀ ਹੈਗੀ ਮੰਜੇ ਤੋਂ।
ਪਤਾ ਨਹੀਂ ਪੁੱਤ, ਮੈਨੂੰ ਤਾਂ ਐਂ ਜੇ ਲੱਗਿਆ ਵੀ ਪਤਾ ਨਹੀਂ ਉਹੀ ਨਹੀਂ ਚੱਕਿਆ ਫੋਨ, ਪਤਾ ਨਹੀਂ ਕੀ ਗੱਲਬਾਤ ਹੈ। ਚੱਲ ਹੁਣ ਤਾਂ ਮੈਂ ਆ ਗਈ।
ਨਹੀਂ, ਹੋਰ ਸੁਣਾਓ ਫਿਰ ਭੂਆ ਜੀ, ਮੈਂ ਲਿਆਉਣੀ ਆ ਤੁਹਾਡੇ ਵਾਸਤੇ ਪਾਣੀ ਥੋੜਾ ਜਿਹਾ ਕੋਸਾ ਕਰਕੇ, ਠੰਡ ਵਾਲੀ ਹੈਗੀ ਹੁਣ ਤਾਂ।
ਪੁੱਤ ਤੂੰ ਬਹਿ ਜਾ, ਉਹਨੂੰ ਮੈਂ ਕਹਿ ਤਾ ਪਾਣੀ ਨੂੰ, ਕੋਈ ਗੱਲ ਨਹੀਂ, ਤੂੰ ਬੈਠੀ ਰਹਿ।
ਪ੍ਰੀਤ ਮਿਲ ਗਈ ਤੁਹਾਨੂੰ?
ਹਾਂ ਹਾਂ, ਬਾਹਰ ਸੀ, ਇੱਥੇ ਖੜੀ ਸੀ ਓਟੇ ਕੋਲੇ,
ਅੱਛਾ,
ਲਿਆਉਂਦੀ ਆ ਪੁੱਤ ਪਾਣੀ ਤਾਂ ਕਹਿਤਾ ਉਹਨੂੰ।
ਮਿਲ ਗਈ ਤਾਂ ਮੈਨੂੰ।
ਹੋਰ ਚੱਲ ਵਧੀਆ ਕਰਿਆ ਭੂਆ ਜੀ ਤੁਸੀਂ ਆ ਗਏ। ਨਾਲੇ ਆਹ ਅਸੀਂ ਤਾਂ ਭੁੱਲ ਗਏ ਤੁਹਾਨੂੰ ਬੁਲਾਉਣਾ ਉਦੋਂ ਵਰਿੰਦਰ ਨੂੰ ਛੱਡਣ, ਮੈਂ ਕਿਹਾ ਪ੍ਰੀਤ ਨੂੰ ਕਹਿ ਕੇ ਹਟੀ ਤੇ ਅੱਜ ਵੀ, ਮੈਂ ਕਿਹਾ ਕੁੜੇ ਲੈ ਜੇ ਆਪਣੇ ਸਕੀ ਨਣਦ ਹੁੰਦੀ ਕੋਈ, ਉਹਨੂੰ ਵੀ ਤਾਂ ਆਪਾਂ ਲੈ ਕੇ ਜਾਂਦੇ। ਮੈਂ ਕਿਹਾ ਲੈ ਭੂਆ ਵਿਚਾਰੀ ਆਪਣੇ ਘਰ ਦੀ ਕੱਲੀ ਗਹਿਰੀ ਕੁੜੀ ਐ।
ਮੈਂ ਤਾਂ ਆਪ ਇਹੀ ਸੋਚਦੀ ਆ ਵੀ ਜੇ ਤੁਹਾਡੇ ਨਣਦ ਹੁੰਦੀ ਹੈ ਫੇਰ ਨਾ ਤੁਸੀਂ ਉਹਨੂੰ ਉਹ ਕਰਦੀਆਂ ਬੁਲਾਉਂਦੀਆਂ, ਤੁਸੀਂ ਤਾਂ ਮੈਨੂੰ ਜਮੀ ਉਹ ਕਰ ਗਈਆਂ, ਭੁੱਲ ਗਈਆਂ ਹੈ। ਮੈਂ ਦੱਸ ਕਿੱਥੇ ਨਾ ਕੰਮ ਆਈ ਹੈਗੀ।
ਲੈ ਦੱਸ ਭੂਆ, ਤੈਨੂੰ ਕਿੱਥੇ ਉਹੀ ਭੁੱਲ ਗਏ ਸੀ, ਤੂੰ ਤਾਂ ਸਾਡੇ ਮਾਵਾਂ ਵਰਗੀ ਐ, ਸਾਨੂੰ ਤਾਂ ਤੇਰਾ ਇੰਨਾ ਮੋਹ ਆਉਂਦਾ ਜਿੰਨਾ ਵੀ ਕਹਦੇ। ਮੈਨੂੰ ਤਾਂ ਅੱਜ ਇੰਨਾ ਚਾਅ ਚੜਿਆ ਨਾ ਜਦੋਂ ਮੈਨੂੰ ਸਵੇਰੇ ਪ੍ਰੀਤ ਨੇ ਦੱਸਿਆ ਕਿ ਜੱਸੀ ਭੂਆ ਦਾ ਫੋਨ ਆਇਆ, ਉਹ ਆਊਗੀ।
ਲੈ ਤੈਨੂੰ ਤਾਂ ਚਾਅ ਚੜਨਾ ਹੀ ਤੀ।
ਮੈਂ ਕਿਹਾ ਲੈ ਹੁਣ ਤਾਂ ਭੂਆ ਨੂੰ ਜਾਣ ਨਹੀਂ ਦਿੰਦੇ। ਆ ਦੇਖ ਲੈ, ਮੈਂ ਬੈਗ ਤੋਂ ਹਿਸਾਬ ਲਾ ਲਿਆ ਵੀ ਹੁਣ ਤਾਂ ਭੂਆ ਘੱਟੋ ਘੱਟ ਹਫ਼ਤਾ ਤਾਂ ਲਾ ਕੇ ਜਾਊ।
ਲੈ
ਲੈ ਭੂਆ ਪਾਣੀ ਪੀ ਲਾ।
ਪੀ ਲਓ ਭੂਆ ਜੀ ਪਾਣੀ। ਬਾਪੂ ਜੀ, ਹੁਣ ਭੂਆ ਨੂੰ ਜਾਣ ਨਹੀਂ ਦੇਣਾ ਆਪਾਂ ਨੇ ਹਫਤਾ।
ਨੀ ਪੂਰਾ ਕੋਸਾ ਤਾਂ ਕਰ ਲਿਆਉਂਦੀ, ਉਵੇਂ ਲਈ ਇੰਨੀ ਠੰਡ ਪੈਂਦੀ ਐ।
ਕੋਸਾ ਤਾਂ ਕਰਕੇ ਲਈ ਆ ਭੂਆ।
ਚੱਲ ਠੰਡਾ ਹੋ ਗਿਆ ਉਹ ਭਾਈ।
ਚੱਲ ਕੋਈ ਨਾ, ਮੈਂ ਕਰ ਲਿਆਉਂਦੀ ਹਾਂ ਭੂਆ ਜੀ ਜੇ ਠੰਡਾ ਤਾਂ।
ਨਾ ਬਸ ਪੁੱਤ ਬਸ, ਕੋਈ ਨਾ।
ਚੱਲ ਕੋਈ ਨਾ, ਕੋਈ ਨਾ, ਹੁਣ ਤਾਂ ਰਹਿ ਕੇ ਜਾਊਗੀ ਭੈਣ ਕਈ ਦਿਨ।
ਚੱਲ ਵਧੀਆ।
ਚੱਲ ਇੰਨਾ ਆ ਵੀ ਵਰਿੰਦਰ ਬਾਗ ਆਪਣਾ ਮਨ ਜਾਣੀ ਸੀ ਲੱਗਦਾ, ਇਹ ਚਾਰ ਚਾਰ ਦਿਨ ਸੌਖੇ ਲੰਘ ਜਾਣਗੇ।
ਬੇ ਵੀਰੇ, ਮੈਨੂੰ ਤਾਂ ਇੰਨਾ ਗੁੱਸਾ ਵੀ ਦੱਸ, ਤੁਸੀਂ ਮੈਨੂੰ ਉਦੋਂ ਬੁਲਾਉਣਾ ਸੀ ਹੈ। ਜੇ ਇਹਨਾਂ ਦੇ ਨਣਦ ਹੁੰਦੀ ਫਿਰ ਉਹਨੂੰ ਵੀ ਤਾਂ ਬੁਲਾਉਂਦੀ ਆ। ਮੈਨੂੰ ਤੁਸੀਂ ਨੇ ਜਮੀ ਪਿੱਛੇ ਛੱਡਤਾ, ਮੈਨੂੰ ਤੁਸੀਂ ਨੇ ਜਮੀ ਨਾ ਜਾਤ ਪੁੱਛੀ
ਭੂਆ ਜੀ,
ਭੂਆ ਤੈਨੂੰ ਜਿੰਨੇ ਵਾਰੀ ਵੀ ਅਸੀਂ ਕਿਹਾ, ਤੂੰ ਹਰੇਕ ਵਾਰੀ ਕਹਿ ਦਿੰਨੀ ਆ ਬਈ ਮੈਂ ਕਿਹੜਾ ਫਰੀ ਆ, ਮੈਨੂੰ 100 ਕੰਮ ਹੁੰਦੇ ਨੇ, ਮੇਰੇ ਕਿਹੜਾ ਕੋਈ ਨੂੰਹ ਹੈ ਕਿ ਕੰਮ ਕਰ ਲੂ, ਤੁਸੀਂ ਤਾਂ ਦੋ ਦੋ ਜਣੀਆਂ।
ਮੇਰੀ ਤਾਂ।
ਤੂੰ ਖੜੇ ਪੈਰ ਭੂਆ ਟਾਈਮ ਤੇ ਜਵਾਬ ਦੇ ਦਿੰਨੀ ਹੈ, ਫਿਰ ਸਾਨੂੰ ਵੀ ਬੇਇੱਜ਼ਤੀ ਜਿਹੀ ਫੀਲ ਹੁੰਦੀ ਹੈ, ਤਾਂ ਕਰਕੇ ਹੁਣ ਮੈਂ ਕਹਿਣਾ ਹੀ ਛੱਡਤਾ ਬਾਈ।
ਇਹ ਤਾਂ ਮਜ਼ਾਕ ਕਰਦੀ ਹੈ ਭੂਆ। ਆਹ ਦੇਖ ਲੈ, ਬੋਲਣ ਦਾ ਤਰੀਕਾ ਜਮਾ ਆਪਣੇ ਵਰਗਾ ਹੀ ਆ। ਆਪਣੇ ਤਾਂ ਸਾਰੇ ਲਾਣੇ ਦੇ ਸਪੀਕਰ ਐਡੇ ਉੱਚੇ ਉੱਚੇ ਨੇ, ਹਨਾ ਭੂਆ? ਤੇਰਾ ਵੀ ਸਾਡੇ ਵਰਗਾ ਹੀ ਆ ਉਹ ਤਾਂ।
ਹਾਂ ਹਾਂ, ਉਹ ਤਾਂ ਹੈ ਪੁੱਤ। ਨਹੀਂ ਛੋਟੀ, ਚਾਹ ਬਣਾ ਲਿਆ? ਨਹੀਂ ਐ ਕਰ, ਦੁੱਧ 'ਚ ਹੀ ਪੱਤੀ ਪਾ ਲਿਆ।
ਕੋਈ ਨਾ ਭੂਆ, ਚਾਹ ਵੀ ਬਣਾ ਲੂੰਗੀ, ਠਹਿਰ ਕੇ ਬਣਾ ਲੂੰਗੀ, ਪਾਣੀ ਤਾਂ ਹੁਣ ਪੀਤਾ ਹਜੇ।
ਚੱਲ ਕੋਈ ਗੱਲ ਨਹੀਂ ਪ੍ਰੀਤ, ਤੂੰ ਬੈਠ, ਮੈਂ ਬਣਾ ਲੈਣੀ ਆ ਭੂਆ ਜੀ ਤੁਹਾਡੇ ਵਾਸਤੇ ਦੁੱਧ 'ਚ ਬੱਤੀ, ਨਾਲੇ ਖੋਏ ਦੀਆਂ ਪਿੰਨੀਆਂ।
ਪੁੱਤ ਤੂੰ ਬਹਿ ਜਾ, ਮੈਂ ਤਾਂ ਐ ਦੇਖਦੀ ਸੀ ਵੀ ਛੋਟੀ ਕਹਿੰਦੀ ਕੀ ਆ, ਲਿਆਉਂਦੀ ਆ ਬਣਾ ਕੇ ਚਾਹ ਕਿ ਕੀ ਕਹਿੰਦੀ ਆ। ਕੋਈ ਗੱਲ ਨਹੀਂ।
ਲੈ ਮੈਂ ਕਿਹੜਾ ਮਨਾ ਕਰਿਆ ਭੂਆ ਲਿਆਉਂਗੀ, ਮੈਂ ਕਿਹਾ ਮਾੜਾ ਜਿਹਾ ਠਹਿਰ ਜਾ, ਲਿਆ ਦਿੰਨੀ ਆ।
ਉਹ ਤਾਂ ਇੰਨੀ ਇੱਜ਼ਤ ਕਰਦੀ ਰਿਸ਼ਤੇਦਾਰਾਂ ਦੀ ਭੂਆ, ਜਿੰਨੀ ਵੀ ਕਹਿ ਦੇ, ਇਹੀ ਜੀ ਤਾਂ ਉਹੀ ਨਹੀਂ ਹੈਗੀ। ਤੂੰ ਤਾਂ ਨਾ ਉਹੀ ਗੱਲ, ਜੇ ਉਹਦੇ ਨਾਲ ਵਰਤਣ ਲੱਗੀ ਮੈਨੂੰ ਵੀ ਭੁੱਲ ਜਾਏਂਗੀ,
ਹਾਂ
ਬੱਚਿਆਂ ਵਾਲੀ
ਇੰਨੀ ਚੰਗੀ ਐ।
ਹਾਂ ਪੁੱਤ, ਦੇਖ ਰਹੀ ਹੈ ਪੁੱਤ,
ਮੱਤ ਹੈ ਭੈਣੇ।
ਹਾਂ, ਬੱਚਿਆਂ ਵਾਲੀ ਮੱਤ ਐ।
ਹਾਂ ਐਂ ਤਾਂ ਪਤਾ ਲੱਗਦਾ।
ਚੱਲ ਬਣਾ ਲਿਆ ਪ੍ਰੀਤ ਫਿਰ ਬਈ, ਭੂਆ ਤਾਂ ਤੇਰੇ ਹੱਥਾਂ ਦੀ ਚਾਹ ਹੀ ਪੀਊਗੀ, ਨਾਲੇ ਖੋਏ ਦੀਆਂ ਪਿੰਨੀਆਂ ਧਰ ਲਈ। ਉਹ ਭੂਆ ਜੀ ਵਰਿੰਦਰ ਨੂੰ ਵੀ ਫਿਰ ਅਸੀਂ ਖੋਆ ਕੱਢ ਕੇ ਦੇ ਹੀ ਦਿੱਤਾ, ਮਹਾ ਉੱਥੇ ਖਾਈ ਜਾਊਗਾ, ਚੱਲ ਠੰਡ ਕਿੰਨੀ ਐ।
ਚੱਲ ਵਧੀਆ ਕੀਤਾ।
ਚੱਲ ਕੋਈ ਨਾ, ਮੈਂ ਬਣਾ ਲਿਆਉਂਦੀ ਆ ਚਾਹ।
ਚੱਲ ਮਿੱਠਾ ਜਿਹਾ ਘੱਟ ਹੀ ਰੱਖੀ ਪੁੱਤ।
ਹੋਰ ਸੁਣਾਓ ਭੂਆ, ਫਿਰ ਕੀ ਬਣਦਾ, ਫਿਰ ਕੀ ਕੰਮ ਕਾਰ ਕਰਦੇ ਹੋ ਘਰੇ?
ਬਸ ਕੀ ਐ, ਆ ਨਿਕਲੇ ਨਹੀਂ ਜਾਂਦਾ ਗੁਦੜਿਆਂ ਚੋਂ, 12-12 ਵੱਜ ਜਾਂਦੇ ਨੇ। ਰੋਟੀਆਂ ਲਾ ਕੇ ਫੇਰ ਬਹਿ ਜਾਂਦੇ ਆ, ਫੇਰ ਕੰਮ ਕੁੰਮ ਕਰ ਲੈਂਦੇ ਆ ਮਾੜਾ ਮੋਟਾ ਜਿਹਾ ਵਿੱਚ।
ਹਾਂ ਲੈ ਹੁਣ ਤਾਂ ਭੂਆ ਸੁੱਖ ਨਾਲ ਤੇਰੀ ਨੂੰਹ ਹੈਗੀ ਆ, ਬਥੇਰੀ ਸਿਆਣੀ ਐ, ਸਾਰਾ ਘਰ ਦਾ ਕੰਮ ਸਾਂਭਦੀ ਆ ਉਹ।
ਸਾਂਭਦੀ ਆ ਪੁੱਤ, ਪਰ ਫੇਰ ਵੀ ਠੰਡ ਹੈ। ਮੈਂ ਕਿਹਾ ਹੋਇਆ ਵੀ ਐਵੇਂ ਠੰਡ ਨਾ ਲਵਾ ਲਈ, ਆ ਠੰਡ ਦੇ 4 ਦਿਨ ਨੇ ਹੋਰ।
ਅੱਛਾ ਚਲੋ ਇਹ ਵੀ ਠੀਕ ਆ, ਲੰਘ ਜਾਣ ਦੋ ਚਾਰ ਦਿਨ। ਬਾਕੀ ਗੱਗੂ ਜਾਂਦਾ ਹੁੰਦਾ ਕੰਮ ਧੰਦੇ ਤੇ?
ਹਾਂ ਵੀਰੇ, ਜਾਂਦਾ ਹੁੰਦਾ ਉਹ ਤਾਂ ਕੰਮ ਤੇ, ਚੱਲੀ ਜਾਂਦਾ ਕੰਮ ਵਧੀਆ।
ਚਲੋ ਵਧੀਆ, ਕੰਮ ਨਾਲ ਹੀ ਆ। ਜਵਾਕ ਜੀ ਨੂੰ ਵੀ ਕਿਹਾ ਸੀ ਵੀ ਕੀ ਕਰਨਾ ਕੈਨੇਡਾ, ਤੂੰ ਇੱਥੇ ਚਲਾ ਲਾ, ਹੁਣ 25-30 ਲੱਖ ਰੁਪਈਆ ਲਾਇਆਗਾ, ਆਪਦਾ ਕੰਮ ਚਲਾ ਲਾ, ਪਰ ਮੰਨਿਆ ਨਹੀਂ। ਚਲੋ ਮਰਜ਼ੀ, ਅੱਜ ਕੱਲ੍ਹ ਮੰਨਦੇ ਘੱਟ ਹੀ ਆ ਜਵਾਕ।
ਇਹ ਤਾਂ ਹੈ ਵੀਰੇ, ਚੱਲ ਵਧੀਆ ਹੈ, ਉੱਥੇ ਵੀ ਕੁਛ ਬਣ ਜੂਗਾ, ਕੋਈ ਗੱਲ ਨਹੀਂ।
ਹਾਂ ਇਹ ਤਾਂ ਹੈ ਭਾਈ।
ਲੈ ਰਜਾਈ ਜੀ ਬਹਿ ਕੇ ਸਾਹ ਆਇਆ ਹੈਗਾ।
ਇੰਨੀ ਠੰਡ ਚੜ ਗਈ ਸੀ ਆਉਂਦੀ ਆਉਂਦੀ ਨੂੰ।
ਹੋਰ
ਬਾਹਲਾ ਬੁਰਾ ਹਾਲ ਆ ਭਾਈ ਠੰਡ ਦਾ ਤਾਂ ਬਹੁਤ ਜ਼ਿਆਦਾ।
ਹੁਣ ਤਾਂ ਹੀ ਹੈ ਭੂਆ, ਬਸ ਕੰਮ ਨਿਬੇੜ ਕੇ ਰਜਾਈ ਚ ਵੜ ਜਾਓ ਜਿਹਨੇ ਬਚਣਾ ਹੈ।
ਲੈ ਹੋਰ।
ਸਹੀ ਆ ਭਾਈ।
ਜੇ ਆ ਵੱਡਿਆਂ ਦਾ ਨਾ ਕੋਈ ਕੰਮ ਕਰਨ ਨੂੰ ਜੀ ਕਰੇ।
ਲਓ ਭੂਆ, ਚਾਹ ਪੀ ਲਓ।
ਲੈ ਭੂਆ, ਪੀ ਲੋ ਚਾਹ।
ਨੀ ਕੁੜੀ, ਮੈਨੂੰ ਕੱਲੀ ਨੂੰ ਚਾਹ, ਇਹਨਾਂ ਨੂੰ ਵੀ ਲੈ ਆ।
ਅਸੀਂ ਤਾਂ ਭੂਆ ਤੇਰੇ ਆਉਣ ਤੋਂ ਪਹਿਲਾਂ ਹੀ ਹਾਲੇ ਬਾਟੀਆਂ ਧਰ ਕੇ ਹਟੀਆਂ, ਤੂੰ ਤਾਂ ਕੱਪ ਚ ਪੀਏਂਗੀ, ਅਸੀਂ ਤਾਂ ਬਾਟੇ ਭਰ ਭਰ ਪੀਤੀ ਹੈ ਚਾਹ।
ਨਹੀਂ ਫੇਰ ਵੀ ਅੱਧਾ ਘੰਟਾ ਤਾਂ ਮੈਨੂੰ ਹੋ ਗਿਆ ਇਹਨੂੰ, ਫੇਰ ਕੀ ਹੁੰਦਾ ਸੀ?
ਲੈ ਹੁਣ ਭੂਆ ਅੱਧੇ ਅੱਧੇ ਘੰਟੇ ਬਾਅਦ ਥੋੜੀ ਚਾਹ ਪੀ ਜਾਣੀ ਏ।
ਜਦੋਂ ਕੋਈ ਘਰੇ ਰਿਸ਼ਤੇਦਾਰ ਆਉਂਦਾ ਹੁੰਦਾ ਨਾ, ਚਾਹ ਵੱਧ ਬਣਾਈ ਦੀ ਹੁੰਦੀ ਆ।
ਨਹੀਂ ਹੁਣੀ ਪੀ ਕੇ ਹਟੇ ਸੀ ਭੈਣੇ।
ਬਣਾ ਲੈਂਦੀ ਫਿਰ।
ਚਲ
ਨਾ ਕੀ ਗੱਲ, ਊਂ ਮੈਂ ਸਮੂਸਾ ਦੁੱਧ ਘਟ ਗਈਆਂ।
ਉਹ ਇਹਨੂੰ ਚੌੜ ਕਰਦੀ ਜੋ ਤਾਂ ਮੈਂ ਕਿਹਾ ਆਪਦੇ ਜੋਗਰੀ ਤੇ ਬਣਾ ਲੈਂਦੀ, ਚੱਲ ਸਾਡੇ ਵਾਸਤੇ ਤਾਂ ਨਹੀਂ ਬਣਾਈ।
ਮੈਂ ਤਾਂ ਚਾਹ ਘੱਟ ਪੀਂਦੀ ਆ, ਤੈਨੂੰ ਵੀ ਪਤਾ ਦੀਦੀ।
ਨਹੀਂ।
ਖੋਆ ਤਾਂ ਚੱਕ ਲਿਆਉਂਦੀ ਭਾਈ।
ਕਿਹੜਾ ਖੋਆ? ਤੁਹਾਨੂੰ ਬਾਪੂ ਜੀ ਪਤਾ ਤਾਂ ਹੈਗਾ ਵੀ ਸਾਰਾ ਖੋਆ ਤਾਂ ਬਰਿੰਦਰ ਨੂੰ ਪਤਾ ਸੀਗਾ ਨਾਲ ਆਪਾਂ। ਖੋਆ ਕਿੱਥੇ ਆ ਘਰੇ?
ਉਹ ਬਰਿੰਦਰ ਨੂੰ ਕਿਹੜਾ ਪਤਾ ਸੀ ਭਾਈ, ਉੱਥੇ ਪਿਆ ਤਾਂ ਸੀਗਾ, ਮੈਂ ਦੇਖਿਆ ਡੱਬੇ ਜਿਹੇ 'ਚ, ਸਟੀਲ ਦੇ 'ਚ।
ਨਹੀਂ ਨਹੀਂ ਬਾਪੂ ਜੀ, ਉਹ ਤਾਂ ਤੁਸੀਂ ਮੈਨੂੰ ਲੱਗਦਾ ਕੱਲ ਜਾਂ ਪਰਸੋਂ ਦੇਖਿਆ ਹੋਣਾ ਖੋਆ। ਉਹ ਤਾਂ ਬਾਅਦ ਵਿੱਚ ਫਿਰ ਸਾਰੇ ਹੀ ਬਰਿੰਦਰ ਨੂੰ ਪਾਤਾ ਸੀ। ਨਾਲੇ ਭਲਾ ਆਪਾਂ ਭੂਆ ਤੋਂ ਥੋੜੀ ਖੋਆ ਲੁਕੋ ਕੇ ਰੱਖਾਂਗੇ, ਭੂਆ ਤਾਂ ਹਾਲੇ ਹਫਤਾ ਲਾਊਗੀ। ਆ ਮੈਂ ਹੁਣ ਫੋਨ ਕਰ ਦੂੰਗੀ ਇਹਨਾਂ ਨੂੰ, ਜਦੋਂ ਗੁਰਦੁਆਰੇ ਤੋਂ ਆ ਕੇ ਮੰਡੀੋਂ ਖੋਆ ਲਿਆਉਣਗੇ ਕੱਚਾ ਕੱਢਿਆ ਹੋਇਆ, ਤੇ ਆਪਾਂ ਪਿੰਨੀਆਂ ਮਿੰਟਾਂ 'ਚ ਵੱਟ ਲਾਂਗੇ। ਹੈ ਭੂਆ ਨੂੰ ਤਾਂ ਨਵਾ ਦਾਂਗੇ ਖੋਏ ਨਾਲ।
ਕੋਈ ਨਾ ਵੀਰਾ, ਰੋਜ਼ ਹੀ ਖੋਏ 'ਚ ਹੱਥ ਰਹਿੰਦਾ ਮੇਰਾ ਹੈ। ਮੈਂ ਤਾਂ ਹੁਣ ਨੂੰਹ ਦੇ ਪੇਕਿਆਂ ਨੂੰ ਵੀ ਕਰਕੇ ਭੇਜਿਆ। ਨਾਲੇ ਪੁੱਤ ਲਵਪ੍ਰੀਤ, ਤੇਰੀਆਂ ਤਾਂ ਗੱਲਾਂ ਹੀ ਖੋਏ ਵਰਗੀਆਂ ਨੇ, ਮੈਂ ਖੋਏ ਤੋਂ ਕੀ ਲੈਣਾ ਹੈ?
ਆਈ ਹੈ ਭੂਆ ਜੀ, ਫਿਰ ਦੇਖ ਲਓ ਅਸੀਂ ਤਾਂ ਖੋਏ ਤੋਂ ਵੀ ਮਿੱਠੇ ਆ।
ਉਹ ਭੈਣੇ, ਗੱਲ ਕੋਈ ਨਾ ਖਾਣ ਪੀਣ ਦੀ ਨਹੀਂ ਹੁੰਦੀ ਗੀ, ਗੱਲ ਤਾਂ ਪਿਆਰ ਦੀ ਹੁੰਦੀ ਐ, ਇਹਨੇ ਨਾਲ ਮਾਣ ਤਾਣ ਹੋ ਜਾਂਦਾ, ਹੋਰ ਭੁੱਖਾ ਤਾਂ ਕੋਈ ਆਉਂਦਾ ਨਹੀਂ।
ਗੱਲ ਤਾਂ ਸਾਰੀ ਨੀਤ ਦੀ ਹੁੰਦੀ ਹੈ, ਨੀਤ ਸਾਫ਼ ਹੋਵੇ ਬਸ ਬੰਦੇ ਦੀ। ਕੁਛ ਕੁ ਬੰਦੇ ਹੁੰਦੇ ਨੇ ਜਿਨ੍ਹਾਂ ਦੀ ਨੀਤ ਬਾਹਲੀ ਮਾੜੀ ਹੁੰਦੀ ਆ।
ਹਾਂ ਇਹ ਤਾਂ ਹੈ,
ਇਹ ਤਾਂ ਹੈ ਪੁੱਤ, ਇਹ ਤਾਂ ਹੈ।
ਹੁੰਦੇ ਆ ਭਾਈ ਦੁਨੀਆ ਤੇ ਸਾਰੇ ਹੁੰਦੇ ਆ, ਸਾਰੇ ਭਾਂਤੀ ਦੁਨੀਆ ਹੈਗੀ ਆ।
ਹਾਂ।
ਚਲੋ ਕੋਈ ਨਾ। ਹਾਂ।
ਲਿਆ ਵੀ ਆ ਗਏ।
ਓਏ ਅੱਜ ਤਾਂ ਰੌਣਕਾਂ ਨਾਲ ਕੇ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ। ਲੈ ਆ ਚੱਕੀ ਫਿਰਦਾ ਖੋਆ।
ਹਾਂ ਖੋਆ।
ਚਾਚੀ ਨੇ ਦਿੱਤਾ ਹੋਣਾ ਪੱਕਾ, ਆਪਣੇ ਤਾਂ ਖੋਆ ਸਾਰਾ ਬਰਿੰਦਰ ਨੂੰ ਪਾਤਾ ਸੀਗਾ।
ਅੱਛਾ।
ਚਾਚੀ ਨੇ ਦਿੱਤਾ।
ਹਾਂ ਹਾਂ, ਮੈਂ ਯਾਰ ਲੰਘਿਆ ਹੁੰਦਾ ਸੀ, ਉਹ ਕੀ ਚਰਤਾਏ ਕੇ ਖੋਆ ਕੱਢਣ ਲੱਗ, ਮਤਲਬ ਕੱਢ ਕੇ ਹਟੇ ਸੀ। ਉਹ ਕਹਿੰਦੇ ਕਹਿੰਦੇ ਲੈ ਖੋਆ ਖਾ ਜਾ। ਮੈਂ ਆਖਿਆ ਭਾਈ ਗਰਮ ਹੈ ਇਤਨੇ ਤਾਂ ਤੁਸੀਂ ਇਹ ਖਾਓ। ਉਹ ਕਹਿੰਦੇ ਆਹ ਪਿੰਨੀ ਖਾ ਕੇ ਜਾ। ਫਿਰ ਮੈਂ ਖਾਂਦਾ ਖਾਂਦਾ ਨਾਲ ਹੀ ਚੱਕ ਲਿਆ।
ਫਿਰ ਤੁਸੀਂ ਨਾ ਝੂਠੀ ਕਰਦੇ, ਆਹੀ ਪਿੰਨੀ ਭੂਆ ਦੇ ਦਿੰਦੇ ਵਿਚਾਰੀ ਨੂੰ। ਦੇਖੀ ਸੁੱਕੀ ਚਾਹ ਪਿਆ ਰੱਖੀ ਹੈ ਭੂਆ ਨੂੰ।
ਉਹ ਯਾਰ ਮੇਰੀ ਗੱਲ ਸੁਣ, ਭੂਆ ਨੂੰ ਕੀ ਗੱਲ ਹੈ, ਭੂਆ ਨੂੰ ਖੋਆ ਆਪਾਂ ਹੋਰ ਕੱਢ ਲੈਂਦੇ ਆ। ਤੂੰ ਗੱਲ ਕਰ।
ਉਹ ਚੌੜ ਕਰਦੀਆਂ, ਹੋਰ ਕੀ, ਆਪਾਂ ਭੂਆ ਨੂੰ ਇੱਕੋ ਹੀ ਪਿੰਨੀ ਥੋੜੀ ਖਵਾਵਾਂਗੇ। ਭੂਆ ਨੂੰ ਤਾਂ ਆਪਾਂ ਖੋਏ ਨਾ ਰਜਾ ਦਾਂਗੇ।
ਲੈ ਹੋਰ।
ਐਂ ਕਰ, ਮੇਰੀ ਗੱਲ ਸੁਣ, ਆਪਾਂ ਐਂ ਕਰਦੇ ਹਾਂ, ਜਦ ਤਾਂ ਮੈਂ ਕੱਲ ਨੂੰ ਕੱਚਾ ਖੋਆ ਲੈ ਆਉਂਗਾ।
ਚੱਲ ਕੋਈ ਨੀ।
ਕੱਲ ਨੂੰ ਕੱਲ ਕਿਹਨੇ ਦੇਖੀ ਹੈ, ਅੱਜ ਹੀ ਜਾਇਓ ਤੁਸੀਂ। ਅੱਜ ਚਾਹ ਪਾਣੀ ਪੀ ਕੇ ਆਪਦਾ ਚਾਹ ਹੋਰ ਬਣਵਾ ਲੂੰ, ਮੈਂ ਬਣਾ ਦੂੰਗੀ, ਚੱਲ ਕੋਈ ਨਾ।
ਜਾਣਾ ਕਿੱਥੇ ਆ ਭਾਈ, ਉਹਨੂੰ ਜੱਸੇ ਨੂੰ ਫੋਨ ਕਰ ਦੇ, ਉਹ ਫੜਾ ਜੂ 5 ਕਿਲੋ ਸੁਖੋਆ ਘਰੇ।
ਹਾਂ ਬਸ ਫਿਰ, ਨਾਲੇ ਭੂਆ ਨੂੰ ਵੀ ਖੋਆ ਦੇ ਕੇ ਤੋਰਾਂਗੇ, ਹੁਣ ਖਾਲੀ ਹੱਥ ਤੋਰੀ ਤੋਰਾਂਗੇ ਜਦੋਂ ਜਾਊਗੀ।
ਲੈ ਕੋਈ ਨਾ ਪੁੱਤ, ਤੈਨੂੰ ਕਿਹਾ ਤਾਂ ਹੈ, ਮੈਂ ਤਾਂ ਸਾਰਾ ਦਿਨ ਖੋਏ 'ਚ ਰਹਿਣੀ ਆ, ਫੇਰ ਕੀ ਹੋ ਗਿਆ?
ਹੋਰ ਭੂਆ?
ਉਧਰ ਵੀ ਤੁਹਾਡਾ ਹੀ ਖੋਆ।
ਕੋਈ ਨਾ ਭੂਆ, ਖੋਆ ਲੱਗਿਆ ਤਾਂ ਦਿਖਦਾ ਨਹੀਂ ਤੈਨੂੰ ਕਿਸੇ ਪਾਸਿਓਂ, ਤੂੰ ਤਾਂ ਹੀ ਪਤਲੀ ਸੁੱਕੜੀ ਉਹੀ ਪਹਿਲਾਂ ਵਰਗੀ।
ਨਹੀਂ ਲੱਗਦਾ ਨਹੀਂ ਹੁੰਦਾ ਕੰਮਕਾਰ ਵਾਲੇ ਬੰਦੇ ਨੂੰ।
ਓਹੋ ਯਾਰ, ਠੰਡਾ ਖੋਆ ਖਾ ਕੇ ਨਾ ਖੰਘ ਜੀ ਲੱਗ ਜਾਂਦੀ ਹੈ ਕਈ ਵਾਰੀ। ਚਾਹ ਬਣਾ ਦਿਓ, ਪ੍ਰੀਤ ਨੇ ਚਾਹ ਨਹੀਂ ਬਣਾਈ ਹੋਰ?
ਆ ਭੂਆ ਜੀ ਨੇ ਇਹ ਬਣਾਇਆ ਸੀ ਬਸ ਇੱਕੋ ਹੀ ਕੱਪ, ਤੇ ਆਪਾਂ ਤਾਂ ਹਾਲੇ ਹੁਣੀ ਪੀ ਕੇ ਹਟੇ ਸੀ, ਦੇਖ ਬਾਟੀਆਂ ਧਰੀਆਂ ਹੀ ਸੀ। ਬਾਪੂ ਜੀ ਕਹਿੰਦੇ ਮੈਂ ਭੋਗ ਤੋਂ ਆਇਆ, ਮੈਂ ਕਿਹਾ ਚੱਲ ਤੁਸੀਂ ਵੀ ਭੋਗ ਤੇ ਪੀ ਕੇ ਆਉਂਗੇ, ਤਾਂ ਕਰਕੇ ਉਹਨੇ ਇੱਕੋ ਹੀ ਕੱਪ ਬਣਾ ਲਿਆ ਸੀਗਾ।
ਉਹ ਚੱਲ ਕੋਈ ਨਾ। ਹੋਰ ਸੁਣਾ ਭੂਆ, ਗੱਗੂ ਦੇ ਕੀ ਹਾਲ ਨੇ?
ਬਸ ਵਧੀਆ ਪੁੱਤ, ਚੱਲੀ ਜਾਂਦਾ।
ਭਾਬੀ ਨੇ ਕੱਢ ਰੱਖੀ ਰੜਕ ਕੇ ਨਾ ਹੁੱਡੀ?
ਨਾ ਠੀਕ ਹੈ ਹਲੇ ਤਾਂ, ਬਾਕੀ ਗਾਹਾਂ ਕਿਹਨੇ ਦੇਖਿਆ, ਹੁਣ ਤੱਕ ਤਾਂ ਠੀਕ ਚੱਲਦਾ ਭਾਈ।
ਹੂੰ, ਚੱਲ ਵਧੀਆ ਭੂਆ, ਵਿਆਹ ਵੇਲੇ ਤਾਂ ਸਾਨੂੰ ਐ ਲੱਗੀ ਸੀ ਜਿਵੇਂ ਬਾਲੀ ਸਿਆਣੀ ਹੋਵੇ।
ਜਿੰਨ
ਨਾ ਹੈਗੀ ਤਾਂ ਸਿਆਣੀ ਹੀ ਐ, ਬਾਕੀ ਤੈਨੂੰ ਕਹੀ ਜਾਨੀ ਆ ਵੀ ਹਲੇ ਗਾਹਾਂ ਪਤਾ ਲੱਗੂਗਾ, 2-4 ਸਾਲ ਜਦੋਂ ਹੋਰ ਲੰਘ ਗਏ
ਹੂੰ
ਇਹ ਤਾਂ ਗੱਲ ਹੈਗੀ ਆ ਭੂਆ।
ਹੂੰ
ਟਾਈਮ ਪਏ ਤੋਂ।
ਨਾਲੇ ਇੱਕ ਗੱਲ ਹੋਰ ਹੈ, ਜਿੰਨੇ ਗੱਗੂ ਨੇ ਖੰਭ ਜੇ ਖਿਲਾਰੇ ਨੇ ਨਾ, ਮੈਂ ਤਾਂ ਕਹਿੰਦਾ ਥੋੜੀ ਜਿਹੀ ਤੇਜ਼ ਹੀ ਹੋਵੇ ਚੰਗੀ ਗੱਲ ਹੈ।
ਵੀ ਪੁੱਤ ਘਰ ਵਾਲਾ ਜਿਹਾ ਜਿਹਾ ਮਰਜ਼ੀ ਹੋਵੇ, ਘਰ ਵਾਲੀ ਠੀਕ ਕਰ ਹੀ ਲੈਂਦੀ ਹੈ, ਇਹ ਤਾਂ ਕੋਈ ਸ਼ੱਕ ਨਹੀਂ ਨਾ।
ਹੂੰ, ਉਹ ਤਾਂ ਹੈ।
ਜਿਵੇਂ ਤੈਂ ਫੁੱਫੜ ਨੂੰ ਕਰ ਰੱਖਿਆ ਹੈ।
ਲੈ ਦੇਖ ਲੈ, ਟੀਚਰਾਂ ਕਰਦਾ ਹੈਗਾ ਭੂਆ ਨਾਲ।
ਲੈ ਹੋਰ ਕੀ ਨਾ। ਲਵਪ੍ਰੀਤ, ਜਦੋਂ ਆਪਣਾ ਵਿਆਹ ਨਹੀਂ ਹੋਇਆ ਸੀ ਉਸ ਤੋਂ ਪਹਿਲਾਂ ਮੈਂ ਬਾਗਿਆ ਕਰਾਂ ਭੂਆ ਹੋਰਾਂ ਕੋਲੇ।
ਹੂੰ ਹੂੰ,
ਜਦੋਂ ਭੂਆ ਕੋਲੇ ਫੁੱਫੜ ਆ ਕੇ ਬੈਠਿਆ, ਭੂਆ ਨੇ ਮਾੜਾ ਜਿਹਾ ਅੱਖ ਦਾ ਇਸ਼ਾਰਾ ਕਰਿਆ, ਫੁੱਫੜ ਪਾਣੀ ਭਰਦਾ ਫਿਰੇ।
ਲੈ ਸੁਣੀ ਚੱਲ ਹੁਣ ਇਹਦੀਆਂ।
ਲੈ ਹਾਂ, ਹੋਰ ਕੀ ਨਾ, ਖੂਹ ਤੋਂ
ਖੂਹ ਤੋਂ, ਖੂਹ ਤੋਂ।
ਦੇਖ
ਕਿਧਰੇ ਮੈਂ ਸਾਨੂੰ ਪਾਣੀ ਪਿਆਤਾ, ਕਿਧਰੇ ਹੋਰ। ਮੈਂ ਫੁੱਫੜਾਂ ਨੂੰ ਆਖਿਆ, ਮੈਂ ਫੁੱਫੜਾ ਤੇਰੀ ਤਾਂ ਜੂਨ ਬਾਹਲੀ ਬੁਰੀ ਆ ਹਨਾ।
ਫਿਰ ਭੂਆ ਮੈਨੂੰ ਵੀ ਸਿਖਾ ਜੀ ਮਾੜਾ ਮੋਟਾ
ਕੀ।
ਵੀ ਕਿਵੇਂ ਤਾੜ ਕੇ ਰੱਖਦੇ ਹੁੰਦੇ ਨੇ ਬੰਦੇ ਨੂੰ।
ਉਹ ਲੈ, ਕਿਵੇਂ ਤਾੜ ਕੇ ਰੱਖਦੇ ਹੋਣੇ ਬੰਦੇ ਨੂੰ? ਮੈਂ ਕੋਈ ਮਾੜੇ ਕੰਮ ਕਰਦਾ ਜਾਂ ਮੈਂ ਤੇਰੇ ਤੇ ਰੋਬ ਜਮਾਉਣਾ?
ਚੱਲ ਚੰਗਾ, ਜਾ ਕੇ ਉਹਨੂੰ ਕਹਿ ਦੋ ਮਾੜਾ ਮੋਟਾ ਹੋਰ ਚਾਹ ਬਣਾ ਦੂਗੀ, ਪੀ ਲੋ। ਖੋਆ ਨਹੀਂ ਹਾਜ਼ਮ ਹੋਣਾ ਨਹੀਂ ਤਾਂ ਬਿਨਾਂ ਚਾਹ ਤੋਂ।
ਹਾਂ, ਤੇ ਇੱਕ ਪਿੰਨੀ ਉਹਨਾਂ ਨੇ ਕੀ ਦੇਤੀ, ਤੇਰੇ ਤਾਂ ਉਹੀ ਅੜੀ ਜਾਂਦੀ ਐ।
ਚੰਗਾ, ਉਹਨਾਂ ਨੇ ਦਿੱਤੀ, ਸ਼ੁਕਰ ਹੈ ਖੋਏ ਵਾਲੀ ਗੱਲ ਤਾਂ ਸਾਂਭ ਲਈ ਮੈਂ, ਨਹੀਂ ਤਾਂ ਕਰਤਾ ਸੀ ਪਰਦਾਫਾਸ਼ ਸਾਰਾ।